ਤੇ ਅੱਜ ਅਸੀਂ ਚੱਲੇ ਆ, ਸਾਡੀ ਫਲਾਈਟ ਆ ਕੋਲੀਫੋਰਨੀਆ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਤਿੰਨੋਂ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਵਧੀਆ ਹਾਂ। ਅ, ਸ਼ਾਮ ਦਾ ਵੇਲਾ ਹੈ, ਅਸੀਂ ਚੱਲੇ ਸੀ ਅਮਾਇਰਾ ਸਿਟੀ। ਪਾਪਾ ਵਾਸਤੇ ਕੁਝ ਟੀ-ਸ਼ਰਟਸ ਵਗੈਰਾ ਲੈਣੀਆਂ ਨੇ, ਕਿਉਂਕਿ ਪਾਪਾ ਕਹਿੰਦੇ ਵੀ ਤੂੰ ਆਪੇ ਲੈ ਆਈ ਹਨਾ ਜਿਵੇਂ ਦੀ। ਮੈਂ ਪਾਪਾ ਨੂੰ ਕਿਹਾ ਸੀ ਵੀ ਚਲੋ ਨਾਲ, ਪਾਪਾ ਕਹਿੰਦੇ ਮੈਂ ਨਹੀਂ ਜਾਣਾ, ਤੂੰ ਆਪੇ ਜਿਵੇਂ ਦੀ ਤੈਨੂੰ ਠੀਕ ਲੱਗਣ ਲੈ ਆਈ। ਤੇ ਕਿਰਨ ਉਹ ਟੀ-ਸ਼ਰਟ ਚੱਕ ਲਈਏ ਜਿਹੜੀ ਪਾਪਾ ਦੀ ਨਾਪ ਦੀ ਹੈ, ਕਿਉਂਕਿ ਉਹ ਪਾਪਾ ਦੀ ਅ, ਨਾਪ ਦੀ ਟੀ-ਸ਼ਰਟ ਲੈ ਲਈਏ ਤੇ ਉਹਦੇ ਨਾਲ ਦੀ ਟੀ-ਸ਼ਰਟਸ ਵਗੈਰਾ ਕੁਝ ਲੈਣੀਆਂ ਨੇ, ਪਰ ਪਾਪਾ ਦੀ ਟੀ-ਸ਼ਰਟਸ ਲਈਏ, ਫਿਰ ਬਕਾਵੇ ਬਾਕੀ ਕੰਮ ਬਾਅਦ ਚ। ਇੱਧਰ ਮੇਰੀ ਨੁੰਨੀ ਤੇ ਮੇਰੀ ਨੁੰਨੀ, ਮੇਰੀ ਦੋਨੋਂ ਨੁੰਨੀਆਂ ਤਿਆਰ, ਬੈਗ ਚੱਕ ਰਹੇ ਨੇ ਇਬਾਦਤ ਦਾ। ਚੱਕ ਲਓ, ਚੱਕ ਲਓ, ਚੱਕ ਲਓ, ਫਿਰ ਚਲੀਏ। ਕਾਕੇ ਕਿੱਥੇ ਚਲਿਆ ਏ?
ਘੁੰਮੀ ਕਰਨ ਚੱਲਿਆ ਏ।
ਪੰਬੂ ਕਿੱਥੇ ਚਲਿਆ ਏ?
ਖੁਸ਼ੀਆਂ।
ਕਿੱਥੇ ਚਲਿਆ ਏ? ਦੱਸ ਦੇ। ਆ ਜਾ, ਲਿਫਟ ਖੁੱਲ ਗਈ।
ਖੁਸ਼ੀਆਂ।
ਆ ਜਾ ਮੇਰੇ ਪੰਬੂ, ਚਲੋ ਚਲੋ ਚਲੋ। ਦਾਦੂ ਵਾਸਤੇ ਟੀ-ਸ਼ਰਟਸ ਲਓਗਾ ਮੇਰੇ ਪੰਬੂ?
ਹੂੰ।
ਤੁਸੀਂ ਵੀ ਲੈ ਲੈ ਕਿਰਨ ਆਪਣੇ ਨਾ।
ਦੇਖਦੇ ਹਾਂ ਜੇ ਕੁਝ ਪਸੰਦ ਆਇਆ ਤੇ।
ਆਹੋ, ਪਰ ਤੁਸੀਂ ਰਹਿਣ ਦਿਓ, ਇਕੱਠੇ ਹੀ ਲੈ ਲਾਂਗੇ ਆਪਾਂ ਦੋਨੋਂ। ਮੈਂ ਵੀ ਆਪਣੇ ਵਾਸਤੇ ਹੁਣ ਕਿਸ ਕੁਛ ਕੁਛ ਨਹੀਂ ਲੈ ਰਿਹਾ।
ਹਾਏ, ਗਰਮੀ ਨਹੀਂ ਬਾਹਰ?
ਹੂੰ, ਗਰਮੀ ਹੈ ਬਾਹਰ ਤਾਂ।
ਬੜੀ ਗਰਮੀ ਲੱਗਦੀ ਹੈ।
ਬਹੁਤ ਗਰਮੀ ਆ। ਗਏ ਜੀ ਮਾਇਰਾ ਸਿਟੀ। ਆ ਦੇਖੋ ਬਾਹਰ ਖੜੇ ਦੋਨੋਂ ਮਾਵਾਂ ਧੀਆਂ ਵੇਖਣ ਡੀਆਂ। ਪਾਰਕਿੰਗ ਸਪੇਸ ਘੱਟ ਹੈ, ਆਪਾਂ ਇੱਥੇ ਹੀ ਲਾ ਦਿੰਦੇ ਹਾਂ ਨਿਊਟਰਲ ਕਰਕੇ। ਚਲੋ। ਸਾਈਜ਼ ਹੀ ਹੈ ਨਹੀਂ ਇਹਨਾਂ ਕੋਲ। ਤੁਹਾਡੇ ਡੈਡੀ ਨਾਰਾਜ਼ ਕਰ ਦੇਣੇ ਤੁਸੀਂ।
ਇੱਧਰ ਦੇਖੋ ਸਰ, ਇਹਦੇ ਨਾਲ ਮਿਲ ਜੂਗੀ।
ਇੱਕ
ਤਾਂ ਹੀ ਇਹਨੂੰ ਸਾਈਜ਼ ਰੱਖੇ ਨੇ, ਸਾਈਜ਼ ਘੱਟ ਮਿਲਣੀ।
ਐ ਨਾ ਕਰੋ ਨਾ। ਯੈਲੋ ਚਾਹੀਦਾ ਸੀ ਹੁਣ, ਯੈਲੋ ਤੇ ਹੈ ਹੀ ਨਹੀਂ।
ਜਿਹੜੀ ਯੈਲੋ ਮੰਗਦੇ ਨੇ,
ਹੂੰ।
ਉਹ ਵੀ ਲਾਈਟ ਜਿਹਾ ਕੋਈ ਅੱਛਾ ਹੈ।
ਕਿਹੜਾ?
ਕੱਲ ਅਸੀਂ ਪਾਪਾ ਦੀ ਸ਼ਾਪਿੰਗ ਕਰਕੇ ਆ ਗਏ ਸੀ, ਥੱਕ ਗਏ ਸੀ ਸੌਂ ਸੌਂ ਕੇ ਆਣ ਕੇ, ਤੇ ਵਲੌਗ ਸ਼ੂਟ ਕਰਨ ਦਾ ਟਾਈਮ ਹੀ ਨਹੀਂ ਮਿਲਦਾ, ਕਿਉਂਕਿ ਮਤਲਬ ਇਬਾਦਤ ਕਰਕੇ ਟਾਈਮ ਜਿਹਾ ਨਹੀਂ ਮਿਲਦਾ, ਨਾਲੇ ਭੁੱਲ ਵੀ ਜਾਂਦੇ ਆਪਾਂ ਸੱਚੀ ਦੱਸੀ, ਕਿਉਂਕਿ ਇਹਦੇ ਨਾਲ ਅਸੀਂ ਇੰਨੇ ਬਿਜ਼ੀ ਹੋ ਜਾਂਦੇ ਆ ਕਿ ਵਲੌਗ ਬਣਾਉਣ ਦਾ ਨਾ ਮਨ ਹੀ ਨਹੀਂ ਕਰਦਾ, ਕਿਉਂਕਿ ਇਹਦੇ ਨਾਲ ਸਾਨੂੰ ਟਾਈਮ ਬਿਤਾਉਣਾ ਜਿਹੜਾ ਬਹੁਤ ਜ਼ਿਆਦਾ ਵਧੀਆ ਲੱਗਦਾ।
ਹੂੰ।
ਇਹ ਮੇਰੀ ਗੁੱਗਰੀ ਜੀ, ਹਨਾ?
ਸਹੀ ਗੱਲ ਹੈ, ਸਾਰਾ ਦਿਨ ਇਹਦੇ 'ਚ ਬਿਜ਼ੀ ਰਹਿ ਜਾਈਦਾ। ਚਲੋ ਮੈਂ ਤਾਂ ਆਪਣੇ ਕੰਮ ਕਰਦਾ ਰਹਿਣਾ।
ਹਾਂ, ਪਰ ਅਸੀਂ ਬਹੁਤ ਇੰਜੋਏ ਕਰਦੇ ਹਾਂ ਇਹਦੇ ਨਾਲ। ਤੇ ਅੱਜ ਅਸੀਂ ਚੱਲੇ ਆ, ਸਾਡੀ ਫਲਾਈਟ ਆ ਕੋਲੀਫੋਰਨੀਆ ਦੀ। ਲੋਕੀ ਜਾਂਦੇ ਨੇ ਕੈਲੀਫੋਰਨੀਆ, ਬਟ ਅਸੀਂ ਜਾਵਾਂਗੇ ਕੋਲੀਫੋਰਨੀਆ। ਤੇ ਹੁਣ ਮੈਂ ਗਈ ਆ ਪੈਕਿੰਗ ਕਰਨ। ਗਰਮੀ ਬਹੁਤ ਜ਼ਿਆਦਾ ਹੋ ਗਈ ਆ, ਸ਼ੁਰੂ ਹੋ ਗਈ ਆ, ਤੇ ਕੋਲੀਫੋਰਨੀਆ 'ਚ ਬੱਤੀ ਦੇ ਕੱਟ ਲੱਗ ਰਹੇ।
ਕੋਲੀਫੋਰਨੀਆ 'ਚ ਮਤਲਬ ਲਾਈਟ ਨਹੀਂ ਆ ਰਹੀ ਹੈਗੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਲਾਈਟ ਬੰਦ ਰਹਿੰਦੀ ਆ। ਇਨਵੇਟਰ ਵੀ ਰਾਤ ਨੂੰ ਮਾੜਾ ਮੋਟਾ ਹੀ ਚਾਰਜ ਹੁੰਦਾ ਵਾ। ਵੇਖੋ ਹੁਣ ਆਪਾਂ ਕੋਲੀਫੋਰਨੀਆ 'ਚ ਜਿਹੜੇ ਦਿਨ ਬਿਤਾ ਕੇ ਆਵਾਂਗੇ, ਕਿਵੇਂ ਬਿਤਾਉਂਦੇ ਆ ਗਰਮੀ ਕਰਕੇ।
ਹੂੰ
ਤੇ ਗਰਮੀ ਹੁਣ ਥੋੜੀ ਜਿਹੀ ਵੱਧ ਗਈ ਹੈ। ਬਾਕੀ ਅੱਜ ਵਿਸਾਖੀ ਦਾ ਦਿਹਾੜਾ, ਸਾਰਿਆਂ ਨੂੰ ਵਿਸਾਖੀ ਦੇ ਦਿਹਾੜੇ ਤੇ ਲੱਖ ਲੱਖ ਵਧਾਈਆਂ ਹੋਵੇ। ਆਪਾਂ ਵੀ ਗੁਰਦੁਆਰਾ ਸਾਹਿਬ ਜਾਣਾ ਅਜੇ, ਕਿ ਪਹਿਲਾਂ ਹੀ ਸੋਚਿਆ ਸਵੇਰੇ ਮਾਰਨਿੰਗ ਜਾਵਾਂਗੇ, ਫਿਰ ਇਬਾਦਤ ਕਰਕੇ ਥੋੜਾ ਜਿਹਾ ਲੇ- ਔਖਾ ਹੋ ਜਾਂਦਾ, ਲੇਟ ਹੋ ਜਾਂਦੇ ਹਾਂ ਆਪਾਂ, ਹਨਾ।
ਹੂੰ
ਆਪਣੇ ਵੱਲੋਂ ਪੂਰੀ ਟਰਾਈ ਕਰਦੇ ਹਾਂ, ਬਟ ਹੁਣ ਅਸੀਂ ਜਦੋਂ ਜਾਣਾ ਕੋਲੀਫੋਰਨੀਆ ਤੇ ਰਸਤੇ 'ਚ ਮੱਥਾ ਟੇਕ, ਕੋਲੀਫੋਰਨੀਆ ਜਾਂਦੇ ਜਾਂਦੇ ਹੀ ਰਸਤੇ 'ਚ ਗੁਰਦੁਆਰਾ ਸਾਹਿਬ ਬਾਬੇ ਸਿੰਘ ਸ਼ਹੀਦਾਂ ਹਨੂੰਮਾਨ ਸਿੰਘ ਗੁਰਦੁਆਰਾ 'ਚ ਮੱਥਾ ਟੇਕ ਕੇ ਜਾਵਾਂਗੇ।
ਮੱਥਾ ਟੇਕ ਕੇ ਜਾਵਾਂਗੇ।
ਤੇ ਬਾਕੀ ਪਟਿਆਲੇ ਵੀ ਕੰਮ ਆ, ਕਿਉਂਕਿ ਉਦੋਂ ਪਟਿਆਲੇ ਗਏ ਸੀ, ਉਦੋਂ ਸ਼ਾਪ ਬੰਦ ਸੀ, ਤੇ ਅੱਜ ਪਟਿਆਲੇ ਵੀ ਜਾਵਾਂਗੇ, ਜਾਂਦੇ ਜਾਂਦੇ ਫਿਰ ਘਰੇ ਪਹੁੰਚਾਂਗੇ।
ਹੂੰ
ਹਾਂਜੀ ਇਬਾਦਤ, ਹਾਂਜੀ ਖੁਸ਼ੀਆਂ, ਹਾਏ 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 ਖੁਸ਼ੀਆਂ।
ਇਬਾਦਤ ਨੇ ਅੱਜ ਕੇਸਰੀ ਰੰਗ ਪਾਇਆ ਹੈ।
ਅੱਜ ਕੇਸਰੀ ਰੰਗ ਪਾਇਆ, ਅੱਜ ਵਿਸਾਖੀ ਦਾ ਦਿਹਾੜਾ। ਹਾਏ ਮੇਰੇ ਚੋਨਾ ਦਾ ਹੈ।
ਆ ਬਾਬੂ, ਪਾਪਾ, ਪਾਪਾ ਕਿੱਥੇ ਨੇ?
ਹਾਂ
ਆਵਾਜ਼ ਆਵਾਜ਼ ਆ ਰਹੀ ਹੈ।
ਓ ਓਏ ਪਾਪਾ ਕਿੱਥੇ ਨੇ? ਖੁਸ਼ੀਆਂ ਖੁਸ਼ੀਆਂ। ਹਾਂ ਹਾਂ, ਕਿਸੇ ਨੇ ਸਾਨੂੰ ਕਮੈਂਟ ਕੀਤਾ ਸੀ, ਮਤਲਬ ਕਿ ਮੈਂ ਕੱਲ ਪਰਸੋਂ ਪੜ੍ਹ ਮਤਲਬ ਪੜ੍ਹਦੀ ਹਾਂ ਆਪਾਂ ਕਮੈਂਟ ਮੋਸਟਲੀ ਸਾਰੇ, ਵੀ ਤੁਸੀਂ ਹੁਣ ਘੁੰਮਣ ਦਾ ਟ੍ਰਿਪ ਕਿੱਥੋਂ ਦਾ ਬਣਾ ਰਹੇ ਹੋ। ਕੀ ਕਰੀਏ, ਅਸੀਂ ਨਾ ਬਹੁਤ ਜ਼ਿਆਦਾ ਕਨਫਿਊਜ਼ਡ ਆ, ਮਤਲਬ ਸਮਝ ਨਹੀਂ ਆਉਂਦੀ ਕਿ ਅਸੀਂ ਜਾਈਏ ਕਿ ਨਾ ਜਾਈਏ। ਜਦੋਂ ਅਸੀਂ ਜਾਣ ਬਾਰੇ ਪਲਾਨ ਬਣਾਉਂਦੇ ਆ, ਫਿਰ ਇਬਾਦਤ ਦਾ ਮਨ ਦੇ ਵਿੱਚ ਆ ਜਾਂਦਾ ਕਿ ਯਾਰ ਇਬਾਦਤ ਦੀ ਆਪਾਂ ਗਰਮੀ ਆ ਫਸਟ, ਹਨਾ, ਔਰ ਛੋਟੀ ਆ, ਮਤਲਬ ਟਰੈਵਲ ਕਰ ਪਾਵਾਂਗੇ ਇਹਦੇ ਨਾਲ ਕਿ ਨਹੀਂ ਕਰ ਪਾਵਾਂਗੇ। ਜੇ ਆਪਾਂ ਇੰਡੀਆ ਲੈਵਲ ਤੇ ਸੋਚਦੇ ਹਾਂ ਵੀ ਇੰਡੀਆ ਟੂਰ, ਉੱਥੇ ਵੀ ਇਹ ਵੀ ਗਰਮੀ ਬਹੁਤ ਜ਼ਿਆਦਾ ਵਾ, ਹਨਾ, ਬਹੁਤ ਮਤਲਬ।
ਹੂੰ ਅਸੀਂ ਪਹਿਲਾਂ ਪੰਜਾਬ ਦਾ ਟੂਰ ਸੋਚਿਆ ਸੀ ਵੀ ਪੰਜਾਬ ਦਾ।
ਹਾਂ, ਪਰ ਫੇਰ ਸੋਚਦੇ ਹਾਂ ਕਿ ਗਰਮੀ ਬੜੀ ਆ, ਇਬਾਦਤ ਨੂੰ ਗਰਮੀ 'ਚ ਬਾਹਰ ਲੈ ਕੇ ਜਾਣਾ ਬਹੁਤ ਔਖਾ, ਕਿਉਂਕਿ ਇਹਦੀ ਫਸਟ ਗਰਮੀ ਆ। ਸੋ ਇਸ ਕਰਕੇ ਆਪਾਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਮਤਲਬ ਸਾਡਾ ਪਲਾਨ ਹੈ ਸੀ ਵੀ ਜਾਣ ਦਾ, ਬਟ ਅਸੀਂ ਫਿਲਹਾਲ ਸੱਚੀ ਦੱਸੀਏ ਨਾ, ਅਜੇ ਮਤਲਬ ਅਸੀਂ ਉਹਦੇ ਤੇ ਇੰਪਲੀਮੈਂਟ ਨਹੀਂ ਕਰ ਰਹੇ ਵੀ ਆਪਾਂ ਜਾਈਏ ਕਿ ਨਾ ਜਾਈਏ, ਹਨਾ, ਕਿਉਂਕਿ ਅਜੇ ਸਿਰਫ ਇਬਾਦਤ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਘਰੇ ਰਹੀਏ, ਵਧੀਆ ਇੱਥੇ ਟਾਈਮ ਸਪੈਂਡ ਕਰੀਏ ਔਰ ਇਹ ਵੀ ਠੀਕ ਰਵੇ, ਕਿਉਂਕਿ ਗਰਮੀ।
ਹੂੰ ਕਿਉਂਕਿ ਸਾਨੂੰ ਟੂ ਬੀ ਵੈਰੀ ਓਨੈਸਟ ਘੁੰਮਣ ਨਾਲੋਂ ਜ਼ਿਆਦਾ ਪਿਆਰਾ ਸਾਡਾ ਸਾਡਾ ਬੱਚਾ ਹੈ, ਕਿ ਸਾਡੀ ਜਿਹੜੀ ਗੁਗਲੋ ਮੁਗਲੋ ਜੀ, ਅਸੀਂ ਨਹੀਂ ਚਾਹੁੰਦੇ ਵੀ ਕਿਸੇ ਵੀ ਕਾਰਨ ਇਹਨੂੰ ਤਾਂ ਕੋਈ ਤਕਲੀਫ ਹੋਵੇ।
ਹੂੰ ਹਾਂ,
ਗਰਮੀ ਕਰਕੇ ਅਸੀਂ ਜੇ ਟੂਰ 'ਤੇ ਜਾਵਾਂਗੇ, ਓਬਵੀਅਸਲੀ ਗਰਮੀ ਤਾਂ ਹੈਗੀ ਹੈ।
ਗਰਮੀ ਹੈਗੀ ਆ।
ਹੋ ਸਕਦਾ ਥੋੜ੍ਹਾ ਠੰਡਾ ਮਿੱਠਾ ਮੌਸਮ ਹੋ ਜੇ ਤਾਂ ਉਦੋਂ ਵੀ ਬਹਿਣ ਵਾਲੀ ਹੋ ਜੇ, ਉਦੋਂ ਆਪਾਂ ਇੰਡੀਆ ਦਾ ਕੋਈ ਟੂਰ ਕੱਢ ਲਈਏ।
ਹਾਂ
ਅਤੇ ਫੋਰਨ ਟੂਰ ਦਾ ਹਾਲੇ ਸਾਨੂੰ ਕੋਈ ਆਈਡੀਆ ਨਹੀਂ, ਜਾਣਾ ਹੈ ਕਿ ਨਹੀਂ ਜਾਣਾ।
ਹਾਂ,
ਮਨ ਬਹੁਤ ਹੈ।
ਸਗੋਂ ਸਾਡੇ ਜੋ ਵੀਜ਼ੇ ਉਹ ਵੀ ਐਕਸਪਾਇਰ ਹੋ ਜਾਣੇ ਆ ਅਗਸਤ ਦੇ ਵਿੱਚ, ਤੇ ਸੋ ਇਸ ਕਰਕੇ ਮਤਲਬ ਅਸੀਂ ਨਹੀਂ ਕਰ ਪਾ ਰਹੇ ਆਪਾਂ, ਹਨਾ, ਇਹ ਡਿਸੀਜਨ ਨਹੀਂ ਲੈ ਪਾ ਰਹੇ ਇਸ ਚੱਕ ਇਹਦੇ ਵਿੱਚ, ਹਨਾ।
ਹਾਏ ਨਹੀਂ ਨਹੀਂ ਪ ਹੂੰ
ਸੋ ਇਸ ਕਰਕੇ ਹੀ ਵੈਸੇ ਤਾਂ ਆਲਮੋਸਟ ਹੰਡਰਡ ਪਰਸੈਂਟ ਡਿਸੀਜਨ ਹੁਣ ਅਸੀਂ ਹੀ ਬਣਾ ਲਿਆ ਵਾ ਕਿ ਅਜੇ ਫਿਲਹਾਲ ਨਹੀਂ ਜਾਂਦੇ ਆਪਾਂ ਕਿਤੇ ਵੀ ਗਰਮੀਆਂ 'ਚ, ਹਨਾ।
ਹੂੰ ਕੋਈ ਨਹੀਂ, ਵੀਜ਼ੇ ਦਾ ਐਕਸਪਾਇਰ ਹੋ ਜਾਣਗੇ ਤਾਂ ਦੁਬਾਰਾ ਵੀ ਲੱਗ ਜਾਣਗੇ, ਲੇਕਿਨ ਉਦੋਂ ਜਾਵਾਂਗੇ ਜਦੋਂ ਲਵਾਵਾਂਗੇ, ਜਦੋਂ ਜਾਣਾ ਹੋਏਗਾ।
ਹਾਂ, ਲਵਾਵਾਂ। ਹੂੰ, ਸਹੀ ਗੱਲ ਆ। ਚਲੋ ਕੋਈ ਗੱਲ ਨਹੀਂ, ਫੇਰ ਚੱਲ ਜਾਂਗੀ, ਥੋੜਾ ਜਿਹਾ ਵੱਡੀ ਹੋ ਜਾਊਗੀ, ਨਾਲੇ ਮੈਂ ਥੋੜਾ ਵੇਖਣ ਲਾਇਕ ਹੋ ਜਾਊਗੀ ਇੱਧਰ ਉੱਧਰ, ਫੇਰ ਹੀ ਮਜ਼ਾ ਹੋਊਗਾ ਨਾ ਘੁੰਮਣ ਦਾ।
ਹੂੰ ਕੀ ਕਰੀਏ। ਹੂੰ ਸਹੀ ਗੱਲ ਹੈ।
ਹਾਏ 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 ਹਾਏ।
ਇਬਾਦਤ ਜਦੋਂ ਥੋੜ੍ਹੀ ਜਿਹੀ ਵੱਡੀ ਹੋ ਜਾਏਗੀ ਨਾ, ਜਾਂ ਥੋੜੀ ਬੈਠਣ, ਥੋੜੀ ਜਿਹੀ ਤੁਰਨ ਵਾਲੀ ਹੋ ਜੇ ਨਾ, ਫਿਰ ਸੁੱਖ ਹੈ। ਜਿਵੇਂ ਅਨਾਇਆ ਆਪਣੀ, ਉਹ ਅਨਾਇਆ ਤੁਰਦੀ ਫਿਰਦੀ ਹੈ, ਭੱਜਦੀ ਹੈ, ਉਹ ਰੌਣਕ ਜਿਹੀ ਲੱਗੀ ਰਹਿੰਦੀ ਹੈ ਨਾ।
ਹਾਂ, ਅਨਾਇਆ ਫਿਰਦੀ ਆ, ਮਜ਼ਾ ਆਉਂਦਾ ਉਹਦੇ ਨਾਲ, ਅਨਾਇਆ ਨਾਲ, ਬਹੁਤ ਪਿਆਰੀ ਉਹ ਵੀ।
ਹਾਂ ਤੇ ਹੂੰ ਤੇ ਉੱਦਾਂ ਹੀ ਹੈ।
ਹੂੰ
ਬਾਕੀ ਇਸ ਵਾਰ ਸਰਦੀਆਂ 'ਚ ਬਹੁਤ ਕੁਛ ਹੋਣਾ ਹੈ। ਸਾਡਾ ਇਹ ਨਹੀਂ ਪਤਾ ਜੇ ਅਸੀਂ ਸਰਦੀਆਂ 'ਚ ਆਸਟ੍ਰੇਲੀਆ ਨਿਊਜ਼ੀਲੈਂਡ ਦਾ ਟੂਰ ਕੱਢਾਂਗੇ ਤੇ ਉੱਧਰੋਂ ਸਪੇਨ ਵਾਲਿਆਂ ਨੇ ਵੀ ਆਉਣਾ ਹੈਗਾ।
ਹਾਂ,
ਬੜਾ ਕੁਛ ਉਲਝ ਜਿਹਾ ਪਿਆ ਦਿਮਾਗ।
ਸਹੀ ਗੱਲ ਆ। ਇਸ ਕਰਕੇ ਆਪਾਂ ਅਜੇ ਫਿਲਹਾਲ ਨਹੀਂ ਦਿਮਾਗ ਤੇ ਆਪਾਂ ਸਟ੍ਰੈਸ ਲੈ ਰਹੇ ਕਿਸੇ ਚੀਜ਼ ਦਾ ਵੀ ਕਿੱਥੇ ਜਾਣਾ ਵਾ। ਫਿਲਹਾਲ ਅਸੀਂ ਇਬਾਦਤ ਦੇ ਨਾਲ ਟਾਈਮ ਸਪੈਂਡ ਕਰ ਰਹੇ ਹਾਂ ਘਰੇ, ਵਧੀਆ ਇੰਜੋਏ ਕਰਦੇ ਇਹਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ, ਔਰ ਉਹ ਵੀ ਸਾਡੇ ਨਾਲ ਬਹੁਤ ਜ਼ਿਆਦਾ ਇੰਜੋਏ ਕਰਦੀ ਆ।
ਹੂੰ
ਔਰ ਕਿਸੇ ਨੇ ਇਹ ਵੀ ਕਿਹਾ ਸੀ ਕਿ ਤੁਸੀਂ ਜਿਹੜੀ ਅਲਮੀਰਾ ਬਣਾਈ ਉਹਦੀਆਂ ਡਾਇਮੈਂਸ਼ਨਸ, ਸੌਰੀ ਸਾਨੂੰ ਨਹੀਂ ਪਤਾ ਕਿਉਂਕਿ ਅਸੀਂ ਪਿੰਡੋਂ ਬਣਵਾਈ ਸੀ। ਨਾਲੇ ਨਾਲੇ ਆਪਣੀ ਜਗ੍ਹਾ ਦੇ ਅਕੋਰਡਿੰਗ ਤੁਸੀਂ ਤਿਆਰ ਕਰਵਾ ਸਕਦੇ। ਅਸੀਂ ਸਾਡੀ ਜਿੰਨਾ ਕਿ ਉੱਥੇ ਜਗ੍ਹਾ ਸੀ ਨਾ, ਅਸੀਂ ਉਹਦੇ ਅਕੋਰਡਿੰਗ ਤਿਆਰ ਕਰਵਾਈ ਸੀ। ਤੇ ਤੁਸੀਂ ਵੀ ਜਿੱਦਾਂ ਤੁਸੀਂ ਆਪਣੇ ਜਿੱਥੇ ਵੀ ਰੱਖਣੀ ਆ ਬਾਬਾ ਜੀ ਦੇ ਰੂਮ 'ਚ ਜਿੱਦਾਂ ਦੀ ਜਗ੍ਹਾ, ਤੁਸੀਂ ਉਹਦੇ ਅਕੋਰਡਿੰਗ ਆਪਣੇ ਆਪ ਡਾਇਮੈਂਸ਼ਨਸ ਲੈ ਸਕਦੇ ਹੋ, ਹਨਾ।
ਹੂੰ
ਇਸ ਤੋਂ ਇਲਾਵਾ ਅਸੀਂ ਸੋਚਦੇ ਹਾਂ ਕਿ ਜਿਵੇਂ ਛੋਟੀਆਂ ਛੋਟੀਆਂ ਸਟੋਰੀਜ਼ ਹੁੰਦੀਆਂ, ਅਸੀਂ ਉਵੇਂ ਬਣਾਇਆ ਕਰੀਏ। ਜ਼ਿਆਦਾ ਨਹੀਂ, ਛੋਟੀਆਂ ਛੋਟੀਆਂ ਸਟੋਰੀਜ਼ ਹੁੰਦੀਆਂ ਜਿਵੇਂ, ਹਨਾ, ਹਾਂ, ਦੋ ਤਿੰਨ ਐਪੀਸੋਡ ਦੀਆਂ।
ਦੋ ਤਿੰਨ ਐਪੀਸੋਡਸ ਦੀਆਂ।
ਤੇ ਅਸੀਂ ਸੋਚ ਰਹੇ ਹਾਂ, ਪਲਾਨ ਆਊਟ ਕਰ ਰਹੇ ਹਾਂ ਕਿ ਆਪਾਂ ਇਦਾਂ ਦਾ ਕੁਝ ਕਰਿਆ ਕਰੀਏ, ਕਿਉਂਕਿ ਹੁਣ ਆਪਾਂ ਘਰੇ ਰਹਿਣਾ ਵਾ ਤੇ
ਤਿੰਨ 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 ਚਾਰ ਮਹੀਨੇ ਤਾਂ ਘਰੇ ਆ, ਕਿਤੇ ਨਹੀਂ ਜਾਣਾ।
ਘਰੇ ਆ, ਕਿਤੇ ਹੀ ਨਹੀਂ ਜਾਣਾ। ਤੇ ਇਸ ਕਰਕੇ ਸੋਚ ਰਹੇ ਹਾਂ ਕਿ ਹੁਣ ਡੇਲੀ ਮਤਲਬ VLOGS ਵੀ ਬੰਦਾ ਕੀ ਬਣਾਏ, ਡੇਲੀ ਲਾਈਫ, ਹਨਾ, ਕਿਉਂਕਿ ਜੋ ਡੇਲੀ ਰੂਟੀਨ ਹੁੰਦੀ ਆ ਉਹੀ ਰੂਟੀਨ ਹੁੰਦੀ ਆ। ਹਾਂ, ਕਦੇ ਕਿਤੇ ਮਾੜਾ ਮੋਟਾ ਬਾਹਰ ਅੰਦਰ ਚਲ ਗਏ ਜਾਂ ਕੁਛ ਚੀਜ਼, ਹਾਂ, ਇਨਫੋਰਮੇਸ਼ਨ ਬਾਰੇ ਕੁਛ ਦੱਸਣਾ ਹੋਵੇ ਤਾਂ ਤਾਂ ਵੀ ਤੁਹਾਨੂੰ ਦੱਸ ਸਕਦੇ ਆ।
ਇਨਫੋਰਮੇਸ਼ਨ ਵਾਲੀ ਚੀਜ਼ ਹੋ।
ਬਟ ਸੋਚ ਰਹੇ ਹਾਂ ਕਿ ਹੁਣ ਜੇ ਘਰੇ ਆ ਤੇ ਫਿਰ ਆਪਾਂ ਸਟੋਰੀਜ਼ ਤੇ ਥੋੜਾ ਜਿਹਾ ਵਰਕ ਕਰ ਲੈਂਦੇ ਆ, ਹਨਾ।
ਹੂੰ
ਤੇ ਬਾਕੀ ਤੁਸੀਂ ਵੀ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮਤਲਬ ਸਟੋਰੀਜ਼ ਵਾਲੇ ਪਾਰਟ ਅੱਛੇ ਲੱਗਣਗੇ ਕਿ ਨਹੀਂ ਲੱਗਣਗੇ।
ਵੀ ਤੁਸੀਂ ਚਾਹੁੰਦੇ ਹੋ ਅਸੀਂ ਬਣਾਈਏ ਕਿ ਨਾ ਬਣਾਈਏ।
ਹਾਂ, ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਅਸੀਂ ਉਸ ਚੀਜ਼ ਨੂੰ ਬਣਾਈਏ, ਉਸ ਤੇ ਵਰਕ ਕਰੀਏ ਕਿ ਨਾ ਕਰੀਏ।
ਹਾਂ, ਕਿਤੇ ਅਸੀਂ ਵਰਕ ਕਰਦੀ ਤੁਸੀਂ ਕਹੋ ਨਾ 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 ਅਸੀਂ ਨਹੀਂ ਦੇਖਣੀਆਂ।
ਹਾਂ, ਤੁਸੀਂ ਕਹੋ ਨਹੀਂ, ਸਾਨੂੰ ਤੁਹਾਡੀ ਡੇਲੀ ਵਲੌਗ ਵਾਲੀ ਲਾਈਫ ਹੀ ਅੱਛੀ ਲੱਗਦੀ ਹੈ, ਹਨਾ। ਜਿਵੇਂ ਤੁਸੀਂ ਕਹੋਗੇ ਅਸੀਂ ਉਦਾਂ ਹੀ, ਕਿਉਂਕਿ ਤੁਸੀਂ ਵੀ ਸਾਡੀ ਇੱਕ ਫੈਮਿਲੀ ਹੋ, ਸਾਡਾ ਹਿੱਸਾ ਹੋ, ਸਾਡਾ ਪਾਰਟ ਹੋ ਤੁਸੀਂ ਸਾਡੇ, ਹਨਾ।
ਹੂੰ ਹੂੰ ਇਸ ਕਰਕੇ ਤੁਹਾਡੀ ਰਾਏ ਬਹੁਤ ਜ਼ਰੂਰੀ ਹੈ।
ਬਹੁਤ ਜ਼ਿਆਦਾ ਜ਼ਰੂਰੀ ਹੈ। ਚਲੋ ਹੁਣ ਆਪਾਂ ਹੁਣ ਇਸ ਤੋਂ ਪਹਿਲਾਂ ਟਾਈਮ ਜ਼ਿਆਦਾ ਹੋਵੇ, ਮੈਂ ਪੈਕਿੰਗ ਵੀ ਕਰਨੀ ਹੈ। ਤੁਹਾਨੂੰ ਪਤਾ ਪੈਕਿੰਗ ਪਹਿਲਾਂ ਅਸੀਂ ਦੋ ਜਣੇ ਹੀ ਆਪਣਾ ਇੱਕ ਪਾ ਕੇ ਦੋ ਕੁ ਕੱਪੜੇ ਬੈਗ 'ਚ ਤੇ ਚੱਲ ਜਾਂਦੇ ਹੁੰਦੇ ਸੀ। ਹੁਣ ਇਬਾਦਤ ਦੇ ਨਾਲ ਮੈਨੂੰ ਸਾਰਾ ਸਮਾਨ ਲੈ ਕੇ ਜਾਣਾ ਪੈਂਦਾ, ਭਾਵੇਂ ਦੋ ਦਿਨ ਲਈ ਜਾਓ ਭਾਵੇਂ ਇੱਕ ਦਿਨ ਲਈ ਲਓ, ਉਹਦਾ ਸਾਰਾ ਸਮਾਨ ਜਾਣਾ ਬਹੁਤ ਜ਼ਰੂਰੀ। ਹਾਂਜੀ, ਥੱਕ ਗਏ ਹੁਣ? ਖਲੋ ਜਾਓ, ਗੋਦੀ 'ਚ ਲੈ ਲਾ। ਅੱਜ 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 ਇੱਕ ਮਿੰਟ, ਤੁਸੀਂ ਵੀ ਗੱਲ ਕਰਨੀ ਹੈ, ਤੁਸੀਂ ਵੀ ਗੱਲ ਕਰਨੀ ਆਡੀਅੰਸ ਨਾਲ।
ਹੂੰ
ਹੈਲੋ ਗਾਇਸ ਕਰਦੇ। ਹੂੰ
ਕਰਤੇ ਨੇ ਆਪਣੇ ਸਟਾਈਲ। ਚਲੋ।
ਤੇ ਮੈਂ ਹੁਣ ਪੈਕ ਕਰ ਲਾਂ ਸਮਾਨ ਸਾਰਾ ਸੂਰਾ ਕੁਛ, ਘਰ ਦਾ ਕੰਮ ਕੁਮ ਕਰ ਲਿਆ, ਬਸ ਹੁਣ ਪੈਕ ਕਰਕੇ ਤੇ ਆਪਾਂ ਨਿਕਲਦੇ ਹਾਂ ਕਿਉਂਕਿ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਵਾ।
ਹੂੰ
ਹੁਣ ਆਪਣੀ ਗੇਮ ਕਰ ਦੋ ਬੰਦ। ਗੇਮਾਂ 'ਚ ਲੱਗੇ ਰਹਿੰਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ। ਇੱਕ ਇਹਨਾਂ ਦਾ ਦੋਸਤ ਆ ਕੈਨੇਡਾ ਤੋਂ, ਉਹ ਫੋਨ ਕਰ ਦਿੰਦਾ, ਬਸ ਗੇਮਾਂ ਹੀ ਗੇਮਾਂ, ਗੇਮਾਂ ਹੀ ਗੇਮਾਂ। ਸੁਣ ਰਹੇ ਹੋਣੇ ਵੈਸੇ ਭਾਜੀ, ਹਨੀ ਭਾਜੀ, ਤੇ ਉਹਨਾਂ ਦੀ ਵਾਈਫ ਵੀ ਉਹਨਾਂ ਤੋਂ ਕਾਫੀ ਦੁਖੀ ਆ ਕਿਉਂਕਿ ਉਹ ਵੀ ਗੇਮਾਂ ਖੇਡਦੇ, ਕਿਉਂਕਿ ਇਹ ਟੀਵੀ ਮੱਲ ਕੇ ਬਹਿ ਜਾਂਦੇ ਆ ਨਾ।
ਕਿਆ ਇਹ ਵੀ ਹੱਸ ਰਹੀ ਹੈ।
ਹਾਂ, ਹਾਂਜੀ ਹਾਂਜੀ ਸੋਹਣਿਆ, ਸਮਾਈਲਾਂ ਦੇਣੀ ਨੇ ਵਲੋਗ ਵਿੱਚ।
ਔਰ ਕਿਸ ਔਰ ਇੱਕ ਕਮੈਂਟ ਆਇਆ ਸੀ ਕਿ ਇਬਾਦਤ ਕਿੰਨੇ ਟਾਈਮ ਦੀ, ਮਤਲਬ ਕਿੰਨੇ ਮੰਥ ਦੀ ਆ। ਇਬਾਦਤ ਦਾ ਫਿਫਥ ਮੰਥ ਸਟਾਰਟ ਹੋਇਆ ਵਾ, ਫਿਫਥ ਮੰਥ ਚੱਲ ਰਿਹਾ ਇਹਦਾ।
ਹੂੰ ਹਲੇ ਟਾਈਮ ਲੱਗੂਗਾ ਇਹਨੂੰ ਤੁਰਨ ਫਿਰਨ ਨੂੰ, ਪਰ ਜਦੋਂ ਤੱਕ ਇਹ ਤੁਰਨ ਲੱਗ ਗਈ ਨਾ, ਸਾਨੂੰ ਬਹੁਤ ਸੁੱਖ ਹੋ ਜਾਣਾ।
ਹੂੰ ਹੂੰ
ਫਿਰ ਆਪਾਂ ਤਿੰਨੋਂ ਜਣੇ ਉੱਡੇ ਫਿਰਿਆ ਕਰਾਂਗੇ, ਭੱਜੇ ਭੱਜੇ ਫਿਰਿਆ ਕਰਾਂਗੇ।
ਸਹੀ ਗੱਲ ਆ।
ਹੂੰ ਕਿਉਂਕਿ ਸਾਰੀ ਜ਼ਿੰਦਗੀ ਦੋਸਤੋ ਘੁੰਮਣਾ, ਸੱਚੀ ਦੱਸੀ ਮੈਂ ਆਪਣੇ ਵੱਲ ਕੈਮਰਾ ਤਾਂ ਨਹੀਂ ਕਰਦਾ ਕਿਉਂਕਿ ਮੇਰੇ ਵਾਲ ਖੁੱਲੇ ਨੇ, ਮੈਂ ਵਾਲ ਧੋਏ ਹੋਏ ਨੇ ਤੇ ਸਾਰੀ ਜ਼ਿੰਦਗੀ ਆਪਾਂ ਘੁੰਮਣਾ ਤੇ ਸਾਡਾ ਬੱਚਾ ਜਿਹੜਾ ਸਭ ਤੋਂ ਇੰਪੋਰਟੈਂਟ ਹੈ, ਇਹਦੀ ਚੰਗੀ ਪਰਵਰਿਸ਼, ਇਹਦੀ ਗਰੋਥ ਹੋ ਜੇ, ਤੁਰਨ ਵਾਲੀ ਹੋ ਜੇ, ਗਰਮੀਆਂ ਦੀਆਂ ਲੰਘ ਜਾਣ, ਸਰਦੀਆਂ ਦੀਆਂ ਲੰਘ ਜਾਣ, ਇੱਕ ਸਰਦੀ ਹੋਰ ਆਣੀ, ਉਸ ਤੋਂ ਬਾਅਦ ਹੀ ਆਪਾਂ ਪ੍ਰੋਪਰ ਡਿਸੀਜਨ ਲੈ ਪਾਵਾਂਗੇ ਘੁੰਮਣ ਦਾ।
ਨੋ ਇਬਾਦਤ, ਨੋ। ਹੂੰ ਹੂੰ ਹੂੰ
ਸਾਨੂੰ ਆਪਣੇ ਬੱਚੇ ਤੋਂ ਉੱਪਰ ਕੁਝ ਨਹੀਂਗਾ। ਸੋ
ਹੂੰ ਔਰ ਜਦੋਂ ਛੋਟੀ ਜਿਹੀ ਮਾੜੀ ਜਿਹੀ ਢਿੱਲੀ ਮੱਠੀ ਹੋ ਜਾਂਦੀ, ਸਾਨੂੰ ਮਤਲਬ ਹੱਥਾਂ ਪੈਰਾਂ ਦੀ ਪੈ ਜਾਂਦੀ, ਇਸ ਕਰਕੇ ਅਸੀਂ ਸੋਚ ਰਹੇ ਹਾਂ ਵੀ ਐਵੇਂ ਹਨਾ ਡਰ ਜਿਹਾ ਲੱਗਦਾ ਵਾ, ਹੋਰ ਤਾਂ ਕੁਛ ਨਹੀਂ।
ਡਰ ਲੱਗਦਾ ਵੀ ਜੇ ਕਿਤੇ ਗਏ ਤੇ ਹੈ ਨਾ ਬਾਅਦ 'ਚ ਫਿਰ ਅਸੀਂ ਪਛਤਾਵਾਂਗੇ ਵੀ ਬੱਚਾ ਢਿੱਲਾ ਹੋ ਗਿਆ, ਕਾਹਨੂੰ ਆਏ ਹੈ ਨਾ।
ਹੂੰ
ਇਸ ਕਰਕੇ ਘਰੇ ਹੀ ਠੀਕ ਹੈ। ਕਹਿੰਦੀ ਘਰੇ ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ
ਫਤਿਹ ਬੁਲਾਓ ਸਾਰਿਆਂ ਨੂੰ, ਅੱਜ ਵਿਸਾਖੀ ਦਾ ਦਿਹਾੜਾ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਈ ਹਾਂਜੀ ਜੋਨੀ, ਪਾਪਾ ਕੋਲ ਆਣਾ ਤੁਸੀਂ? ਆਨੇ ਆਨੇ ਆਨੇ, ਪਾਪਾ ਦੀ ਲਾਡਲੀ।
ਆਹੋ, ਚਲੋ ਠੀਕ ਆ, ਕੱਲ ਆਪਾਂ ਹੁਣ ਤੁਹਾਨੂੰ ਮਿਲਦੇ ਆ ਨਵੇਂ ਵਲੋਗ 'ਚ, ਪਿੰਡ ਦਾ ਵਲੋਗ ਹੋਊਗਾ ਹਨਾ, ਸਾਰੇ ਹੋਣਗੇ।
ਹੂੰ
ਤੇ ਅੱਜ ਦੋ ਸਾਨੂੰ ਇਜਾਜ਼ਤ, ਬਾਏ ਬਾਏ।
ਬਾਏ ਬਾਏ।